ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube channel sran family ਤੇ। ਹੋਰ ਸੁਣਾਓ ਜੀ ਸਾਰੇ ਜਾਣੇ ਕਿਵੇਂ ਹੋ? ਤੇ ਆਪਾਂ ਵੀ ਵਧੀਆ ਠੀਕ ਹਾਂ ਜੀ, ਕਿਰਪਾ ਵਾਹਿਗੁਰੂ ਦੀ। ਤਰੀਕ ਹੋ ਗਈ ਹੈ ਜੀ ਅੱਜ 22 ਤਰੀਕ ਦਾ ਹੈਗਾ ਦੁਪਹਿਰ ਦਾ ਟਾਈਮ। ਤੇ ਅੱਜ ਤੁਹਾਨੂੰ ਇੱਕ ਘੈਂਟ ਜੀ ਵੀਡੀਓ ਹੋਰ ਦਿੰਨੇ ਆਂਗੇ। ਤੇ ਸਾਰਿਆਂ ਨੂੰ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਹੋ ਜੀ, ਪਲੀਜ਼ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ। ਤੇ ਅੱਜ ਭੈਣਾਂ ਲਈ ਮੈਂ ਹੋਰ ਸੋਹਣੀ ਸੋਹਣੀਆਂ ਤੁਹਾਨੂੰ ਪਾਸ਼ਮ ਦੀਆਂ ਵੈਰਾਈਟੀਆਂ ਦਿਖਾਉਣੀ ਹੈਗੀ। ਤੇ ਇੱਕ ਭੈਣ ਮੇਰੀ ਸਿਸਟਰ ਹੀ ਲੱਗਦੀ ਆ ਨਾ, ਤੇ ਉਹਨਾਂ ਨੇ ਕੰਮ ਬਹੁਤ ਟਾਈਮ ਦੇ ਕਰਦੇ ਆ। ਤੇ ਉਹ ਹੈਂਡਮੇਡ ਕੋਟੀਆਂ, ਸਕੀਵੀਆਂ, ਜੋ ਵੀ ਤੁਸੀਂ ਹੈਂਡਮੇਡ ਪਾਸ਼ਮ ਦਾ ਸਮਾਨ ਬਣਵਾਉਣਾ ਸਾਰਾ ਰੈਡੀ ਕਰਦੇ ਨੇ ਉਹ। ਤੇ ਕਿਸੇ ਵੀ ਭੈਣ ਨੇ ਬਣਵਾਉਣਾ ਹੋਵੇ ਕੁਝ ਵੀ, ਤਾਂ ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਜੀ। ਉਹਨਾਂ ਦਾ ਨੰਬਰ ਮੈਂ ਸਕਰੀਨ ਦੇ ਉੱਤੇ ਸ਼ੋਅ ਕਰ ਦੂੰਗੀ। ਤੇ ਅੱਜ ਮੈਂ ਤੁਹਾਨੂੰ ਕੁਝ ਪੀਸ ਦਿਖਾਉਣੀ ਆ, ਬਾਕੀ ਤੁਸੀਂ ਡਿਜ਼ਾਈਨ ਕਿੱਦਾਂ ਦੇ ਵੀ ਦੇਣੇ ਆ, ਕਿਹੋ ਜਿਹਾ ਵੀ ਬਣਵਾਉਣਾ, ਸਾਰੇ ਤਰ੍ਹਾਂ ਦਾ ਤੁਹਾਨੂੰ ਡਿਜ਼ਾਈਨ ਬਣਾ ਕੇ ਦੇ ਦੇਣਗੇ। ਜਿਵੇਂ ਆਪਣੀਆਂ ਰੁਮਾਲਾਂ ਹੋ ਗਈਆਂ ਹਨਾ, ਥਾਲ ਢੱਕਣ ਵਾਲੀਆਂ, ਪਰਾਂਤਾਂ ਵਾਲੀਆਂ, ਸਾਰੇ ਤਰ੍ਹਾਂ ਦੇ ਕਰੋਸ਼ੀਏ ਨਾਲ ਜੋ ਵੀ ਤੁਸੀਂ ਕੁਝ ਵੀ ਬਣਵਾਉਣਾ ਸਭ ਕੁਝ ਤੁਹਾਨੂੰ ਬਣਾ ਦੇਣਗੇ। ਤੇ ਤੁਸੀਂ ਉਹਨਾਂ ਨਾਲ ਕੰਟੈਕਟ ਕਰ ਲਿਓ। ਉਹਨਾਂ ਨੇ ਕੁਝ ਬਣਾਇਆ ਹੋਇਆ ਸੀਗਾ, ਪਿਆ ਸੀ ਉਹਨਾਂ ਕੋਲੇ, ਤੇ ਮੈਂ ਤੁਹਾਨੂੰ ਦਿਖਾ ਦਿੰਨੀ ਆ ਡਿਜ਼ਾਈਨ ਉਹ। ਇਹਨਾਂ ਵਿੱਚੋਂ ਜੇ ਕਿਸੇ ਵੀ ਭੈਣ ਨੂੰ ਚਾਹੀਦਾ ਹੋਇਆ ਤਾਂ ਉਹਨਾਂ ਦਾ ਕੰਟੈਕਟ ਨੰਬਰ ਸਕਰੀਨ ਤੇ ਹੋਊਗਾ ਜੀ, ਉਹਨਾਂ ਨਾਲ ਸੰਪਰਕ ਕਰ ਲਿਓ ਜੇ ਲੈਣਾ ਹੋਵੇ। ਆਨਲਾਈਨ ਡਿਲੀਵਰੀ ਵੀ ਅਵੇਲੇਬਲ ਆ ਤੇ ਸਾਰੇ ਕਿਤੇ ਭੇਜ ਦੇਣਗੇ ਉਹ, ਬਾਹਰ ਵੀ ਚਾਹੀਦਾ ਜਾਂ ਕਿਸੇ ਨੂੰ ਇੱਧਰ ਇੰਡੀਆ 'ਚ ਵੀ ਚਾਹੀਦਾ। ਤੇ ਆਜੋ ਜੀ, ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ, ਲਓ ਮੇਰੀ ਭੈਣ ਆ ਜਿਹੜੀ ਕੰਮ ਕਰਦੀ ਆ। ਤੇ ਹਾਂਜੀ, ਕਿਵੇਂ ਹੋ, ਠੀਕ ਹੋਗੇ? ਤੇ ਇਹ ਭੈਣ ਨੇਗੇ ਜਿਹੜੇ ਹੈਂਡਮੇਡ ਆਪਣੇ ਕੰਮ ਕਰਦੇ ਨੇ। ਵੀਰੇ ਵੱਧ ਤੋਂ ਵੱਧ ਸਪੋਰਟ ਕਰਿਓ ਭੈਣ ਨੂੰ, ਦੇਖੋ ਬਹੁਤ ਸੋਹਣਾ ਕੰਮ ਕਰਦੇ ਨੇਗੇ ਇਹ। ਤੇ ਪਹਿਲਾਂ ਇਹ ਐਵੇਂ ਵੀ ਘਰਾਂ 'ਚ ਜਾਂ ਆਪਦੇ ਪੇਕੇ ਘਰੇ ਤੋਰਦੇ ਸੀ ਸਮਾਨ ਬਣਾ ਕੇ, ਤੇ ਹੁਣ ਚਲੋ ਆਪਣੇ ਥਰੂ ਇਹਨਾਂ ਦੀ ਮੈਂ ਵੀਡੀਓ ਆਪਦੇ ਚੈਨਲ ਤੇ ਪਾਉਂਗੀ ਹਨਾ। ਜਿਹੜੇ ਵੀ ਕਿਸੇ ਭੈਣ ਨੇ, ਭਰਾ ਨੇ, ਵੀਰ ਨੇ ਜੋ ਵੀ ਕੁਝ ਬਣਵਾਉਣਾ ਹੋਵੇ ਸੰਪਰਕ ਜ਼ਰੂਰ ਕਰ ਲਿਓ ਜੀ। ਤੇ ਹਾਂਜੀ, ਪਹਿਲਾਂ ਆਹ ਹੈਗੀ ਇਹਨਾਂ ਨੇ ਬਣਾਈ ਹੋਈ, ਦੱਸੀ ਚਲੋ ਜੀ ਕੀ ਹੈ ਇਹ?
ਇਹ ਸਕੀਵੀ ਹੈ ਜੀ।
ਹਾਂ, ਇਹ ਸਕੀਵੀ ਹੈਗੀ ਤੇ ਇਹਨਾਂ ਨੇ ਖੁਦ ਰੈਡੀ ਕਰੀ ਆ। ਤੇ ਡਿਜ਼ਾਈਨ ਦੇਖ ਲਓ ਤੁਸੀਂ, ਇੱਕ ਮਿੰਟ, ਤੇ ਆਹ ਦੇਖ ਲਓ ਜੀ ਡਿਜ਼ਾਈਨ ਆ। ਪਾਸ਼ਮ ਤੁਸੀਂ ਹਨਾ ਆਪਣੀ ਲਿਆਉਣੀ ਆਪਣੀ ਲਿਆ ਸਕਦੇ ਹੋ, ਇਹਨਾਂ ਨੂੰ ਕਹਿਣਾ ਇਹ ਵੀ ਲਿਆ ਕੇ ਵਧੀਆ ਵਰਧਮਾਨ ਦੀ ਪਾਸ਼ਮ ਨੇ, ਵਧੀਆ ਪਾਸ਼ਮ ਲਾਉਂਦੇ ਨੇਗੇ, ਤੇ ਇਹ ਵੀ ਲਿਆ ਕੇ ਦੇ ਸਕਦੇ ਨੇ। ਇਹ ਸਕੀਵੀ ਹੈਗੀ, ਬਹੁਤ ਸੋਹਣੀ ਬਣੀ ਹੋਈ ਹੈ, ਡਿਜ਼ਾਈਨ ਇਹਦਾ ਆਗਾ। ਤੇ ਸਾਈਜ਼ ਵਗੈਰਾ ਤੁਸੀਂ ਦੇਖ ਲਓ, ਇਹ ਜਿਹੜਾ ਵੀ ਕਿਸੇ ਦੇ ਆਉਂਦਾ ਹੋਇਆ। ਬਾਹਾਂ ਬੂਹਾਂ ਫੁੱਲ ਲੰਬੀਆਂ ਨੇਗੀਆਂ।
ਇਹ 19 ਇੰਚ ਦੀ ਰੈਡੀ ਹੈਗੀ ਸਾਰੀ।
ਅੱਛਾ, ਦੱਸੋ ਮੈਨੂੰ ਦੱਸ।
ਇਹ 19 ਇੰਚ ਦੀ ਰੈਡੀ ਹੈਗੀ।
ਹਾਂ।
ਤੇ ਵੀ ਕਿਸੇ ਨੇ ਵੀ ਉਹਨੇ ਬਾਹਾਂ ਵੀ ਇਹਦੀਆਂ ਸਾਰੀਆਂ ਮਤਲਬ 22 23 ਇੰਚ ਨੇਗੀਆਂ, ਲੌਂਗ ਨੇਗੀਆਂ ਪੂਰੀਆਂ।
ਠੀਕ ਹੈ ਜੀ।
ਹਾਂਜੀ।
ਤੇ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਸਾਈਜ਼, ਜੇ ਕਿਸੇ ਨੇ ਵੀ ਚਾਹੀਦਾ ਹੋਇਆ ਤਾਂ ਇਹ ਦੱਸ ਦਿਓ ਜੀ ਜ਼ਰੂਰ।
ਕੰਟੈਕਟ ਨੰਬਰ ਇਹਨਾਂ ਦਾ ਮੈਂ ਦੇ ਦੂੰਗੀ। ਨੈਕਸਟ।
ਇਹ ਜੈਕਟ, ਇਹ ਜੈਕਟ ਆ ਦੀਦੀ।
ਹਾਂਜੀ, ਇਹਦਾ ਸਾਈਜ਼ ਵਗੈਰਾ ਕੀ ਆ?
ਇਹ ਪੂਰੇ ਨਾਪੇ ਦੀਆਂ, ਪੱਕੇ ਨਾਪੇ ਦੀਆਂ ਹੁੰਦੀਆਂ ਨੇ।
ਠੀਕ ਹੈ।
ਹਾਂਜੀ।
ਇਹ ਹੈਗੀ ਹੈ ਜੀ, ਕਹਿੰਦੇ ਪੱਕੇ ਨਾਪੇ ਦੀ ਹੁੰਦੀ ਹੈ। ਹਾਂ, ਇਹ ਸਟਿਚੇਬਲ ਹੁੰਦੀਆਂ ਨੇ, ਮਤਲਬ ਵੱਧ ਜਾਂਦੀਆਂ ਨੇ।
ਮਤਲਬ ਕਿ ਮੀਡੀਅਮ ਸਾਈਜ਼ ਦੇ, ਹਾਂ, ਕੋਈ ਵੀ ਆਪਣੇ ਮਤਲਬ ਕਿ ਮੀਡੀਅਮ ਸਾਈਜ਼ ਦੇ ਪਾ ਸਕਦੇ।
ਹਾਂ, ਇਹ ਹੈਗਾ ਇਹਦਾ ਡਿਜ਼ਾਈਨ ਵਗੈਰਾ ਤੇ ਕੰਮ ਬਹੁਤ ਸੋਹਣਾ ਕੀਤਾ ਹੋਇਆ, ਸਫਾਈ ਆ ਹੱਥ ਦੀ ਪੂਰੀ, ਐ ਨਹੀਂ ਹੈਗਾ। ਤੇ ਬਟਨ ਬੁਟਨ ਇਹਦੇ ਹਜੇ ਲਾਉਣ ਵਾਲੇ ਆ, ਕਿਉਂਕਿ ਇਹ ਹਜੇ ਬੁਣੀ ਜਾਂਦੇ ਸੀਗੇ, ਇਸ ਕਰਕੇ। ਜੇ ਕਿਸੇ ਨੂੰ ਚਾਹੀਦਾ ਹੀ ਹੋਇਆ ਤਾਂ ਦੱਸ ਦਿਓ। ਜੈਲੋ ਜਿਹਾ ਜਿਹੜਾ ਕਲਰ ਕੈਮਰੇ 'ਚ ਆ ਰਿਹਾ, ਸੇਮ ਕਲਰ ਇਹੀ ਆ। ਤੇ ਫਿਰ ਇਹ ਰੈਡੀ ਕਰਕੇ ਬਟਨ ਵਗੈਰਾ ਲਾ ਕੇ, ਹਾਂ, ਤੁਸੀਂ ਕਿਹੋ ਜਿਹੀ ਵੀ ਬਣਵਾਉਣਾ ਡਿਜ਼ਾਈਨ ਤੁਸੀਂ ਦੱਸ ਸਕਦੇ ਹੋ, ਇਹਨਾਂ ਨੂੰ ਭੇਜ ਸਕਦੇ ਹੋ, ਉੱਦਾਂ ਦਾ ਡਿਜ਼ਾਈਨ ਰੈਡੀ ਕਰ ਦੇਣਗੇ।
ਵੀ ਸ਼ੇਪ ਦੀਆਂ ਵੀ ਬਣਾ ਸਕਦੇ, ਕੋਈ ਵੀ ਭਾਵੇਂ ਗੋਲ।
ਦੇਖੋ ਬਹੁਤ ਸੋਹਣੀ ਚੀਜ਼ ਆ ਇਹ। ਇਹ ਤਾਂ ਇਹਨਾਂ ਨੇ ਚੌਰਸ ਨੈਕ ਬਣਾਇਆ, ਵੀ ਸ਼ੇਪ ਵੀ ਬਣਾ ਦੇਣਗੇ ਜੇ ਵੀ ਸ਼ੇਪ ਕਰਨਾ ਇਹੀ ਡਿਜ਼ਾਈਨ ਦੇ ਵਿੱਚ। ਠੀਕ ਹੈ ਜੀ, ਨੈਕਸਟ।
ਇਹ ਵੀ ਵਾਈਟ ਸਕੀਵੀ ਹੈਗੀ।
ਹਾਂਜੀ, ਇਹਦਾ ਕੋਈ
ਇਹ ਵਾਈਟ ਸਕੀਵੀ ਆ ਗਈ, ਕਿਵੇਂ ਵੀ ਤਰ੍ਹਾਂ ਦਾ ਸੂਈ ਨਾਲ ਕੋਈ ਵੀ ਵੇਲ ਵਗੈਰਾ, ਫਲਾਵਰ ਕੁਛ ਵੀ ਪਵਾਉਣਾ।
ਹੂੰ ਹੂੰ
ਤੇ ਨਹੀਂ ਬੱਚਿਆਂ ਵਾਸਤੇ ਹੁਣ ਕੋਈ ਕਹਿੰਦਾ ਮਾਸੀ ਦੀ ਲਾਡੋ, ਮਾਮੀ ਦੀ ਲਾਡੋ, ਕੋਈ ਵੀ ਕੁੜੀਆਂ ਨੇ ਕਾਲਜ ਜਾਂਦੀਆਂ ਨੇਗੀਆਂ, ਦੇ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਾਈਟ ਸਕੀਵੀ ਦੇ ਵਿੱਚ ਕੋਈ ਵੀ ਕਲਰ ਦੇ ਵਿੱਚ ਆਪਦੀ ਚੁਆਇਸ ਦੇ ਨਾਲ ਪਵਾ ਸਕਦੇ।
ਹੂੰ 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 ਹਾਂ ਹਾਂ ਹੂੰ ਹਾਂ, ਇਹ ਹੁਣ ਲਿਖਦੇ ਆ, ਲਿਖ ਕੇ ਆਉਂਦਾ ਹਨਾ, ਮਾਮੇ ਦੀ ਭਾਣਜੀ ਜਾਂ ਲਾਡੋ ਜਾਂ ਕੁਛ ਵੀ, ਇੱਥੇ ਕਹਿੰਦੇ ਵੀ ਹੈ ਅਸੀਂ ਉਹ ਲਿਖ ਸਕਦੇ ਆਂਗੇ। ਜਿਵੇਂ ਆਹ ਫਲਾਵਰ ਨੇਗੇ, ਇਹ ਫਲਾਵਰ ਨੇ, ਇਹਨਾਂ ਦੀ ਜਗ੍ਹਾ ਤੇ ਕੋਈ ਹੋਰ ਡਿਜ਼ਾਈਨ ਤੁਸੀਂ ਪਵਾਉਣਾ ਪਲੇਨ ਤੇ, ਉਹ ਵੀ ਅਸੀਂ ਪਾ ਦਾਂਗੇ। ਕੁਛ ਲਿਖਾਉਣਾ, ਨੇਮ ਵਗੈਰਾ ਲਿਖਾਉਣਾ, ਸਾਰਾ ਕੁਛ ਕਰ ਦਾਂਗੇ। ਇਹ ਤਾਂ ਜਸਟ ਇਹਨਾਂ ਨੇ ਥੋੜ੍ਹੀਆਂ ਥੋੜ੍ਹੀਆਂ ਰੈਡੀ ਕਰਕੇ ਰੱਖੀਆਂ ਹੋਈਆਂ ਸੀ ਘਰੇ ਇਹਨਾਂ ਕੋਲੇ, ਤੇ ਦੋ ਚਾਰ ਕੁ ਪੀਸ ਸੀਗੇ, ਬਾਕੀ ਸੇਲ ਹੋ ਗਏ ਇਹਨਾਂ ਦੇ। ਉਹ ਇਹ ਸਾਰਾ ਕੁਛ ਬਣਾ ਕੇ ਦੇ ਦੇਣਗੇ ਜੀ, ਤੇ ਦੱਸ ਦਿਓ ਤੁਸੀਂ। ਹਾਂਜੀ, ਨੈਕਸਟ।
ਇਹ ਖਰੋਸੇ ਵਾਲੀ ਸਕੀਵੀ ਹੈਗੀ।
ਆਹ ਦੇਖੋ ਜੀ, ਬਿਲਕੁਲ ਐਂ ਲੱਗਦੀ ਹੈ ਜਿਵੇਂ ਰੈਡੀਮੇਡ ਹੁੰਦੀ ਆ, ਤੇ ਮੈਨੂੰ ਪਰਸਨਲੀ ਇਹ ਬਹੁਤ ਪਸੰਦ ਆਈ ਆ। ਤੇ ਇਹ ਕਰੋਸ਼ੀਏ ਨਾਲ ਬੁਣੀ ਹੋਈ ਆ, ਤੇ ਕਲਰ ਇਹਦਾ ਐਦਾਂ, ਡਿਜ਼ਾਈਨ ਦੇਖ ਲਓ। ਆਹ ਫਲਾਰ ਨੇ ਜਿਹੜੇ, ਇਹ ਵੀ ਇਹਨਾਂ ਨੇ ਖੁਦ ਬੁਣ ਕੇ ਲਾਏ ਨੇਗੇ, ਤੇ ਪੂਰੀ ਵਧੀਆ। ਦੇਖੋ, ਇਹਦਾ ਸਾਈਜ਼ ਵਗੈਰਾ ਕੀ ਆ?
ਇਹ ਵੀ ਫੁੱਲ ਪੱਕੇ ਨਾਪੇ ਦੀ ਸਕੀਵੀ ਹੈ।
ਅੱਛਾ, ਇਹ ਪੱਕੇ ਨਾਪੇ ਦੀ ਹੈ, ਕਹਿੰਦੇ ਫੁੱਲ ਪੱਕੇ ਨਾਪੇ ਦੀ ਸਕੀਵੀ ਹੈ।
ਹਾਂ, ਜਿਵੇਂ XL ਹੁੰਦਾ ਨਾ, ਇਹ ਪੂਰੇ ਪੱਕੇ ਨਾਪੇ ਦੀ ਸਕੀਵੀ ਹੈ।
ਹਾਂਜੀ, ਪੂਰੀ ਖੁੱਲੀ ਡੁੱਲੀ ਹੈ ਜੀ ਇਹ।
ਹਾਂ, ਇਹ ਜਾਕਟ ਵੀ ਬਣਵਾ ਸਕਦੇ ਹੋ, ਬਲਾਊਜ਼ ਵੀ ਬਣਵਾ ਸਕਦੇ ਹੋ, ਖਰੋਸੇ ਦੇ ਕਿਸੇ ਵੀ ਤਰ੍ਹਾਂ ਦਾ, ਤੇ ਸਭ ਕੁਝ ਬਣਵਾ ਦਾਂਗੇ।
ਹੂੰ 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 ਹਾਂ
ਕਈ ਵਾਰ ਆਪਾਂ ਗੋਲ ਗਲੇ ਦੀ ਬੰਦ ਵੀ ਆਪਾਂ ਕਹਿੰਦੇ ਹਾਂ ਕੋਟੀ ਹੋਵੇ, ਕੁਝ ਵੀ ਬਣਾ ਸਕਦੇ ਹਾਂ।
ਹੂੰ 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 ਹਾਂ, ਕਹਿੰਦੇ ਵੀ ਇਹ ਕਰੋਸ਼ੀਏ ਤੇ ਤੁਸੀਂ ਇਸ ਤੋਂ ਬਿਨਾਂ ਹੋਰ ਵੀ ਕੁਝ ਵੀ ਰੈਡੀ ਕਰਵਾਉਣਾ, ਸਕੀਬੀ ਜਾਂ ਬਲਾਊਜ਼ ਵਗੈਰਾ ਜਾਂ ਕੋਈ ਸਵੈਟਰ ਵਗੈਰਾ ਵੀ, ਉਹ ਸਾਰੇ ਬਣਾ ਸਕਦੇ ਆ। ਇਹ ਤਾਂ ਜਸਟ ਇਹਨਾਂ ਨੇ ਇੱਕ ਰੈਡੀ ਕਰਕੇ ਰੱਖੀ ਹੋਈ ਸੀਗੀ ਕੋਲੇ, ਤੇ ਬਹੁਤ ਸੋਹਣੀ ਚੀਜ਼ ਹੈ ਵੀ। ਬਾਹਾਂ ਬੂਹਾਂ ਫੁੱਲ ਲੰਬੀਆਂ ਨੇ ਬਾਈ, ਪਰ ਪਾਸ਼ਮ ਦੀ ਕੋਈ ਸ਼ਿਕਾਇਤ ਨਹੀਂ, ਪਾਸ਼ਮ ਵਧੀਆ ਵਾਲੀ ਹੋਊਗੀ ਹਨਾ।
ਹਾਂਜੀ।
ਤੇ ਬਾਕੀ ਇਹਨਾਂ ਦੀ ਤਾਂ ਮਿਹਨਤ ਆ ਗਈ ਹੱਥਾਂ ਦੀ, ਤੇ ਜ਼ਰੂਰ ਸਪੋਰਟ ਕਰਿਓ ਜੀ। ਨੈਕਸਟ।
ਇਹ ਟਾਈ ਡਾਈ ਪਸ਼ਮ ਆ ਗਈ ਆਪਣੀ।
ਹਾਂਜੀ, ਇਹ ਟਾਈ ਡਾਈ ਪਾਸ਼ਮ ਆ ਗਈ, ਬਹੁਤ ਚੱਲਦੀ ਹੈ ਵੀ ਅੱਜ ਕੱਲ੍ਹ ਹੁਣ। ਤੇ ਇਹ ਵੀ
ਤੇ ਕਾਲਜ ਵਾਲੀਆਂ ਕੁੜੀਆਂ ਵਾਸਤੇ ਸਕੀਵੀ ਹੈਗੀ ਇਹ ਵੀ।
ਹਾਂ, ਇਹਨੇ 'ਚ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਪਾਇਆ ਹੋਇਆ ਪਹਿਲਾਂ ਫਲਾਵਰ ਜੇ ਬੇਲ, ਤੇ ਇਹ ਸਾਰੀ ਰੈਡੀ ਹੈ। ਬਟਨ ਵਗੈਰਾ ਹਜੇ ਰਹਿੰਦੇ ਆ ਸਰ, ਦੋ ਤਿੰਨ ਕੁ ਬਟਨ ਰਹਿੰਦੇ ਆ ਹਜੇ ਇਹਦੇ, ਦੋ ਕੁ ਲੱਗੇ ਹੋਏ ਨੇਗੇ ਇਹਦੇ।
ਤੇ ਬਾਹਾਂ ਬੂਹਾਂ ਤੇ ਵੀ ਡਿਜ਼ਾਈਨ ਆ ਇਹਦੇ, ਆ ਦੇਖੋ ਸੇਮ ਡਿਜ਼ਾਈਨ ਬਾਹਾਂ ਤੇ ਹੈਗਾ ਤੇ ਸੇਮ ਡਿਜ਼ਾਈਨ ਇਹਦੇ ਬੈਕ ਤੇ ਵੀ ਹੈਗਾ। ਤੇ ਇਹ ਟਾਈ ਡਾਈ ਪਾਸ਼ਮ ਦੇ ਵਿੱਚ ਬੁਣੀ ਹੋਈ ਹੈਗੀ, ਠੀਕ ਹੈ ਜੀ। ਤੇ ਇਹਦੇ ਬੈਕ ਤੇ ਵੀ ਦਿਖਾ ਦਿਓ ਡਿਜ਼ਾਈਨ। ਤੇ ਆਹ ਦੇਖੋ ਜੀ, ਇਹਦੇ ਬੈਕ ਤੇ ਵੀ ਦੋ ਬੇਲਾਂ ਉਵੇਂ ਹੀ ਨੇ। ਤੇ ਤੁਸੀਂ ਹੋਰ ਵੀ ਡਿਜ਼ਾਈਨ ਵੀ ਇਸ ਤੋਂ ਬੇਲ ਤੋਂ ਬਿਨਾਂ ਹੋਰ ਡਿਜ਼ਾਈਨ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ ਜੀ। ਤੇ ਜਿੱਦਾਂ ਦਾ ਵੀ ਤੁਹਾਨੂੰ ਪਸੰਦ ਆਊਗਾ। ਇਹ ਤਾਂ ਜਸਟ ਇਹਨਾਂ ਨੇ ਇੱਕ ਰੈਡੀ ਕਰਕੇ ਰੱਖੀ ਹੋਈ ਸੀਗੀ, ਤਾਂ ਕਰਕੇ ਆਪਾਂ ਤੁਹਾਨੂੰ ਇਹ ਦਿਖਾਤੀ ਆ। ਤੇ ਇਹ ਨਾਪ ਸਾਈਜ਼ ਕੀ ਹੈ ਜੀ ਇਹਨਾਂ ਦਾ?
ਇਹ ਜਿਵੇਂ ਕਾਲਜ ਵਾਲੀ ਕੁੜੀਆਂ ਥੋੜ੍ਹੀਆਂ ਪਤਲੀਆਂ ਹੁੰਦੀਆਂ ਨੇਗੀਆਂ, ਆਪਣਾ ਵੀ ਜੀਨ ਵਗੈਰਾ ਨਾਲ ਥੋੜ੍ਹੀ ਨਾ ਸ਼ਾਰਟ ਪਾਉਂਦੀਆਂ ਨੇਗੀਆਂ, ਆਪਣੀਆਂ ਬਾਜੂ ਵੀ ਥੋੜ੍ਹੀਆਂ ਸ਼ਾਰਟ ਹੁੰਦੀਆਂ ਨੇਗੀਆਂ, ਇਹ ਉਵੇਂ ਬਣਾਈ ਹੋਈ ਆ, ਉਵੇਂ ਰੈਡੀ ਕੀਤੀ ਹੋਈ ਹੈਗੀ।
ਹਾਂਜੀ। ਠੀਕ ਹੈ ਜੀ। ਬਾਕੀ ਤੁਸੀਂ ਸਾਈਜ਼ ਆਪਦੇ ਅਕੋਰਡਿੰਗ ਜਿੰਨਾ ਤੁਹਾਡਾ ਸਾਈਜ਼ ਹੋਊਗਾ ਉਹ ਦੱਸ ਦਿਓ, ਉੱਦਾਂ ਦੀ ਬੁਣੀ ਜਾਊਗੀ। ਤੇ ਨੈਕਸਟ ਹੈਗਾ ਆਹ ਵਾਲਾ।
ਇਹ ਬਲਾਊਜ਼ ਹੈ ਜੀ, ਟਾਈ ਡਾਈ ਰੈਡੀ ਕਰੀ ਜਾਂਦੇ ਆਂਗੇ।
ਹਾਂ, ਹਾਂ, ਇਹ
ਜੇਕਰ ਕਿਸੇ ਨੂੰ ਪਸੰਦ ਆ ਵੀ ਸ਼ੇਪ ਬਣਾਉਣਾ ਜਾਂ ਗੋਲ ਨੈਕ ਵਾਲਾ ਬਣਾਉਣਾ, ਕੁਝ ਵੀ ਬਣਾਉਣਾ, ਦੱਸ ਦਿਓ, ਅਸੀਂ ਬਣਵਾ ਦਾਂਗੇ।
ਹਾਂ, ਹਾਂ, ਇਹ ਅਸੀਂ ਰੈਡੀ ਕਰਦੇ ਨੇ ਹਜੇ, ਇੰਨਾ ਕੁ ਪੀਸ ਇਹਨਾਂ ਨੇ ਬੁਣਿਆ ਸੀਗਾ ਤੇ ਇਹ ਆਪਾਂ ਦਿਖਾਉਣ ਲਈ ਤੁਹਾਨੂੰ ਵੀ ਤੁਹਾਨੂੰ ਪਤਾ ਲੱਗ ਜੂਗਾ। ਇਹ ਡਿਜ਼ਾਈਨ ਇਹਦੇ ਵਿੱਚ ਕਲੀਆਂ ਜਿਹਾ ਵਾਲਾ ਪਿਆ ਹੋਇਆ ਹੈਗਾ ਤੇ ਤੁਸੀਂ ਚੈੱਕ ਕਰ ਲਓ। ਤੇ ਕਲਰ ਇਹਦਾ ਬਹੁਤ ਸੋਹਣਾ ਪਿੰਕਿਸ਼ ਜਿਹਾ, ਜਾਂ ਕਿਸੇ ਨਿਊਲੀ ਮੈਰਿਡ ਹੁੰਦੀ ਹੈ ਨਾ, ਇਹ ਗੂੜੇ ਗੂੜੇ ਰੰਗ ਪਾਉਂਦੇ ਆ ਲੋਕ, ਸੋਹਣੇ ਲੱਗਦੇ ਆ। ਬਾਕੀ ਸਰਦੀ 'ਚ ਵੈਸੇ ਵੀ ਗੂੜੇ ਰੰਗ ਸੋਹਣੇ ਲੱਗਦੇ ਆ। ਤੇ ਤੁਸੀਂ ਬਾਈ ਕਰ ਸਕਦੇ ਹੋ ਜੀ ਇਹਨਾਂ ਤੋਂ। ਬਾਕੀ ਜੇ ਤੁਸੀਂ ਰੈਡੀ ਕਰਵਾਉਣਾ, ਰੈਡੀ ਕਰਵਾ ਸਕਦੇ ਹੋਗੇ। ਤੇ ਬਹੁਤ ਸੋਹਣਾ ਭੈਣ ਦੀ ਹੱਥ ਦੀ ਸਫਾਈ ਹੈਗੀ ਤੇ ਕੰਮ ਬਹੁਤ ਸੋਹਣਾ ਗਾ, ਮੈਨੂੰ ਖੁਦ ਨੂੰ ਬਹੁਤ ਸੋਹਣਾ ਲੱਗਿਆ ਗਾ। ਤੇ ਨੈਕਸਟ ਹੈਗਾ,
ਇਹ ਵੀ ਹਾਫ ਬਾਜੂ ਵਾਲਾ ਬਲਾਊਜ਼ ਕਹਿ ਦਿੰਦੇ ਹਾਂ ਆਪਾਂ।
ਹਾਂ, ਬਲਾਊਜ਼ ਕਹਿ ਦਿੰਦੇ ਆ, ਹਾਫ ਬਾਜੂ ਵਾਲਾ ਤੇ ਚੌਰਸ ਨੈਕ ਦੇ ਵਿੱਚ ਬਣਿਆ ਹੋਇਆ ਹੈਗਾ ਇਹ। ਇਹ ਬਸ ਸਿਲਾਈ ਕਰਨ ਵਾਲਾ ਗਾ ਸਾਈਡਾਂ ਤੋਂ, ਵੈਸੇ ਤਾਂ ਰੈਡੀ ਹੈ ਨਾ ਜੀ ਇਹ।
ਹਾਂਜੀ, ਬਸ ਲੈਸ ਲਗਾਉਣੀ ਹੈ ਠੀਕ ਆ।
ਹਾਂ, ਇਹ ਲੈਸ ਕਹਿੰਦੇ ਨੇ ਜਿਹੜੀ ਇਹ ਕਰੋਸ਼ੀਏ ਨਾਲ ਲਾਉਂਦੇ ਨੇਗੇ। ਤੇ ਪਹਿਲਾਂ ਲੱਗੀ ਹੋਈ ਹੈ ਇੱਕ ਦੇ, ਆਹ ਜੈਲੋ ਜਿਹੇ ਦੇ ਲੱਗੀ ਹੋਈ ਆ, ਆਹ ਦੇਖੋ।
ਹਾਂਜੀ,
ਤੇ ਇਹਨੂੰ ਇਹ ਲੈਸ ਕਹਿੰਦੇ ਆਗੇ। ਆਹ ਚੀਜ਼ ਆ ਜਿਹੜੀ ਇਹ ਲੈਸ ਆ ਇਹਦੇ ਮੋਢਿਆਂ ਤੇ ਲੱਗੀ ਹੋਈ ਆ, ਜਿਹੜੀ ਕਰੋਸ਼ੀਏ ਨਾਲ ਬੁਣੀ ਹੋਈ ਆ ਇਹਨਾਂ ਨੇ।
ਜੇਕਰ ਸਿਲਾਈਆਂ ਤੇ ਵੀ ਲਵਾਉਣੀ ਹੈ, ਸਿਲਾਈਆਂ ਤੇ ਵੀ ਲਗਾ ਦਾਂਗੇ।
ਹਾਂ, ਉਹ ਤੁਸੀਂ ਦੱਸ ਦਿਓ, ਸਿਲਾਈਆਂ ਤੇ ਲਾਉਣੀ ਹੈ ਕਹਿੰਦੇ ਸਿਲਾਈਆਂ ਤੇ ਵੀ ਲਾ ਦਾਂਗੇ, ਕਰੋਸ਼ੀਏ ਵਾਲੀ ਲਾਉਣੀ ਹੈ ਕਰੋਸ਼ੀਏ ਵਾਲੀ ਲਾ ਦਾਂਗੇ। ਇਹ ਵੀ ਬਹੁਤ ਸੋਹਣਾ ਲੱਗਦਾ, ਕਲਰ ਵੀ ਬਹੁਤ ਸੋਹਣਾ ਤੇ ਡਿਜ਼ਾਈਨ ਵੀ ਬਹੁਤ ਪਿਆਰਾ ਹੈਗਾ ਇਹਦੇ ਵਿੱਚ। ਤੇ ਇਹ ਵੀ ਜਿਵੇਂ ਕਾਲਜ ਵਾਲੀਆਂ ਕੁੜੀਆਂ ਜਾਂ ਹੋਰ ਵੀ ਕਿਸੇ ਨੇ ਭੈਣ ਨੇ ਮੈਰਿਡ ਨੇ ਲੈਣੀ ਹੋਵੇ ਤਾਂ ਇਹ ਇਹਨਾਂ ਕੋਲੇ ਪੀਸ ਰੈਡੀ ਪਏ ਨੇਗੇ ਜੀ। ਦੱਸ ਦਿਓ ਤੁਸੀਂ, ਜ਼ਰੂਰ ਸਪੋਰਟ ਕਰਿਓ ਭੈਣ ਨੂੰ ਵੱਧ ਤੋਂ ਵੱਧ, ਹੈ ਨਾ। ਤੇ ਇਹ ਵੀ ਕੰਮ ਮਿਹਨਤ ਵਾਲਾ ਵਧੀਆ ਕੰਮ ਹੈਗਾ, ਕੋਈ ਮਾੜਾ ਕੰਮ ਨਹੀਂ ਹੈਗਾ। ਤੇ ਬਾਕੀ ਇਹਨਾਂ ਦਾ ਜਿਹੜਾ ਕੰਟੈਕਟ ਨੰਬਰ ਆ ਹਜੇ ਨਾ, ਤੇ ਹੁਣ ਇਹਨਾਂ ਦਾ ਆਪਾਂ ਪੇਜ ਬਣਵਾਵਾਂਗੇ ਕਹਿ ਕੇ। ਪਹਿਲਾਂ ਭੈਣ ਬਈ ਘਰੇ ਕੰਮ ਕਰਦੇ ਸੀ, ਇਹਨਾਂ ਦੀ ਸਿਸਟਰ ਤੇ ਦੋਨੇ ਕਰਦੇ ਨੇਗੇ। ਤੇ ਇਹ ਪਹਿਲਾਂ ਘਰੇ ਕੰਮ ਕਰਦੇ ਸੀ ਤੇ ਸੇਲ ਕਰਨ ਲਈ ਆਪਦੇ ਪੇਕੇ ਪਿੰਡ ਭੇਜਦੇ ਹੁੰਦੇ ਸੀਗੇ। ਤੇ ਹੁਣ ਚਲੋ ਜੇ ਆਪਾਂ ਕਿਸੇ ਦੀ ਹੈਲਪ ਕਰ ਸਕਦੇ ਹਾਂ, ਹੈ ਨਾ। ਤੇ ਹੁਣ ਆਪਾਂ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਜੋ ਵੀ ਤੁਹਾਡੇ ਕੋਲ ਹੈਗਾ ਤਿਆਰ ਕਰਿਆ ਹੋਇਆ ਉਹ ਲੈ ਕੇ ਆਇਓ। ਤੇ ਜ਼ਰੂਰ ਸਪੋਰਟ ਕਰਿਓ ਜੀ ਭੈਣ ਨੂੰ, ਆਪਣੇ ਸਿਸਟਰ ਹੀ ਨੇਗੇ। ਤੇ ਕੋਈ ਸ਼ਿਕਾਇਤ ਵਾਲੀ ਗੱਲ ਨਹੀਂ ਹੋਊਗੀ। ਹਾਂਜੀ, ਇੱਕ ਵਾਰ ਜ਼ਰੂਰ ਸਪੋਰਟ ਕਰਿਓ ਜੀ। ਮੈਂ ਤੁਹਾਡਾ ਇਹਨਾਂ ਦਾ ਕੰਟੈਕਟ ਨੰਬਰ ਆਪਣੀ ਸਕਰੀਨ ਤੇ ਸ਼ੋਅ ਹੋਊਗਾ, ਤੁਸੀਂ ਉਹਦੇ ਤੇ WhatsApp ਤੇ ਮੈਸੇਜ ਕਰ ਸਕਦੇ ਹੋ। ਕਾਲ ਕਰਨੀ ਹੈ ਜੀ ਕਿਸੇ ਨੇ, ਕਾਲ ਕਰ ਸਕਦੇ ਹੋ। ਇਹਨਾਂ ਪੀਸਾਂ ਚੋਂ ਕੋਈ ਵੀ ਪੀਸ ਬਾਈ ਕਰਨਾ ਤਾਂ ਇਹ ਰੈਡੀ ਪਏ ਨੇਗੇ, ਤੁਸੀਂ ਲੈ ਸਕਦੇ ਹੋ। ਅਗਰ ਤੁਸੀਂ ਆਪਦਾ ਡਿਜ਼ਾਈਨ ਖੁਦ ਦੇਣਾ, ਤੁਸੀਂ ਆਪਦਾ ਡਿਜ਼ਾਈਨ ਦਿਓ ਤੇ ਇਹ ਰੈਡੀ ਕਰਕੇ ਸੇਮ ਤੁਹਾਨੂੰ ਦੇ ਦੇਣਗੇ। ਕੋਈ ਕਲਰ ਦੱਸਣਾ ਤੁਸੀਂ ਸਾਨੂੰ ਇਹ ਕਲਰ ਦੀ ਪਾਸ਼ਮ ਲੈ ਕੇ ਬਣਵਾ ਦਿਓ, ਉਹ ਵੀ ਬਣਾ ਦੇਣਗੇ। ਤੇ ਬਾਕੀ ਪਾਸ਼ਮ ਜਿਹੜੀ ਇਹਨਾਂ ਦੇ ਥਰੂ ਲਊਗਾ, ਉਹ ਕੋਈ ਮਾੜੀ ਨਹੀਂ ਹੋਊਗੀ, ਪੂਰੀ ਵਧੀਆ ਹੋਊਗੀ, ਵਧੀਆ ਕੰਮ ਹੈਗਾ। ਤੇ ਚਲੋ ਜੀ, ਜ਼ਰੂਰ ਸਪੋਰਟ ਕਰਿਓ ਤੇ ਮਿਲਦੇ ਆ ਫਿਰ ਤੁਹਾਨੂੰ ਠਹਿਰ ਕੇ ਜੀ।
ਦਾ ਆਉਂਦਾ ਹੈਗਾ।
ਹਾਂ, ਇਹ 25 ਵਾਲਾ।
ਉਹ ਤੇ ਜ਼ਿਆਦਾ ਲੂਈ ਹੁੰਦੀ ਹੈਗੀ।
25 ਵਾਲਾ ਥੋੜਾ ਜਿਹਾ ਮੋਟਾ ਹੁੰਦਾ।
ਹਾਂਜੀ।